ਹਾਂਜੀ ਸਰ, ਅੱਜ ਵਿਸ਼ਾਲ ਰੈਲੀ ਰੱਖੀ ਗਈ ਹੈ ਆਜ਼ਾਦ ਗਰੁੱਪ ਵੱਲੋਂ, ਸੁਖਬੀਰ ਬਾਦਲ ਜੀ ਮੁੱਖ ਮਹਿਮਾਨ ਵਜੋਂ ਪਹੁੰਚ ਰਹੇ ਨੇ, ਕੀ ਕਹਿਣਾ ਚਾਹੁੰਦੇ ਜੀ?
ਅੱਜ ਦੀ ਜਿਹੜੀ ਰੈਲੀ ਆ ਆਜ਼ਾਦ ਗਰੁੱਪ ਵੱਲੋਂ, ਇਹ ਅੱਜ ਇੱਕ ਤਗੜਾ ਹੁੰਗਾਰਾ ਮਿਲੂਗਾ ਅਕਾਲੀ ਦਲ ਨੂੰ ਤੇ ਆਜ਼ਾਦ ਗਰੁੱਪ ਨੂੰ। ਅੱਜ ਆਜ਼ਾਦ ਗਰੁੱਪ ਆਪਣਾ ਸਾਰਾ ਬਹੁਤ ਗਿਣਤੀ ਦੇ ਵਿੱਚ ਸਮਰਥਨ ਦੇ ਰਿਹਾ ਅਕਾਲੀ ਦਲ ਨੂੰ ਤੇ ਪੂਰੇ ਸ਼ਹਿਰ ਦੇ ਵਿੱਚੋਂ ਬੜੀ ਹੁੰਮ ਹੁਮਾ ਕੇ 300 ਤੋਂ 400 ਗੱਡੀ ਨੀਅਰ ਅਬਾਊਟ ਜਾ ਰਹੀ ਆ। ਤੇ ਤੁਸੀਂ ਵੇਖੋਗੇ ਕਿ ਜਿਹੜੀ ਅੱਜ ਦੀ ਰੈਲੀ ਹੋਊ, ਜਿਮਨੀ ਚੋਣ ਨੂੰ ਇੱਕ ਨਵਾਂ ਹੁੰਗਾਰਾ ਦਊ ਤੇ ਅਕਾਲੀ ਦਲ ਦੀ ਜਿੱਤ ਦੀ ਸ਼ੁਰੂਆਤ ਕਰੂਗੀ।
ਕੀ ਲੱਗਦਾ ਵੀ ਸਿਆਸੀ ਜਿਹੜਾ ਸਿਸਟਮ ਅੱਜ ਜਿਹੜਾ ਆਜ਼ਾਦ ਗਰੁੱਪ ਨੇ ਅਕਾਲੀ ਦਲ 'ਚ ਸ਼ਾਮਲ ਹੋਣਾ ਵਾ, ਆਉਣ ਵਾਲੇ ਸਮੇਂ 'ਚ ਵੱਡਾ ਬਦਲਾਅ ਵੇਖਣ ਨੂੰ ਮਿਲੂਗਾ?
ਇਹ ਜਿਮਨੀ ਚੋਣ 'ਚ ਸ਼ੁਰੂਆਤ ਹੋ ਜਾਊਗੀ ਆਜ਼ਾਦ ਗਰੁੱਪ ਤੇ ਅਕਾਲੀ ਦਲ ਦੀ। ਜਿਹੜੇ ਲੋਕੀ ਕਹਿੰਦੇ ਸੀ ਕਿ ਅਕਾਲੀ ਦਲ ਬਹੁਤ ਪਿਛੜ ਗਿਆ ਏ ਜਾਂ ਪਿੱਛੇ ਰਹਿ ਗਿਆ ਏ, ਅੱਜ ਦੀ ਰੈਲੀ ਦੀ ਸ਼ੁਰੂਆਤ ਇਹ ਦੱਸ ਦਊਗੀ ਕਿ ਜਿਮਨੀ ਚੋਣ 'ਚ ਅਕਾਲੀ ਦਲ ਕਿੱਦਾਂ ਉੱਭਰ ਕੇ ਆ ਰਿਹਾ ਹੈ ਤੇ ਇਹ ਸੀਟ ਸ਼੍ਰੋਮਣੀ ਅਕਾਲੀ ਦਲ ਨੂੰ ਜਾਊਗੀ।
ਕਿੰਨੇ ਦੇ ਕਰੀਬ ਮਤਲਬ ਤੁਸੀਂ ਜਿਹੜੀਆਂ ਗੱਡੀਆਂ ਵਾ ਵੱਖ-ਵੱਖ ਜਿਹੜੇ
ਵੱਖ-ਵੱਖ ਵਾਰਡਾਂ 'ਚੋਂ, ਹਰ ਵਾਰਡ 'ਚੋਂ ਲਗਭਗ ਨੀਅਰ ਅਬਾਊਟ 15 ਤੋਂ 20 ਗੱਡੀਆਂ ਜਾ ਰਹੀਆਂ। ਨੀਅਰ ਅਬਾਊਟ ਸ਼ਹਿਰ ਦੇ ਵਿੱਚੋਂ 300 ਤੋਂ 400 ਗੱਡੀ ਦਾ ਕਾਫਲਾ ਜਾਊਗਾ ਜੀ।
ਹਲਕਾ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਅਸੀਂ ਤੇ ਇਹੋ ਅਪੀਲ ਕਰਾਂਗੇ, ਇਸ ਜਿਮਨੀ ਚੋਣ 'ਚ ਸ਼੍ਰੋਮਣੀ ਅਕਾਲੀ ਦਲ ਨੂੰ ਮੌਕਾ ਦਿਓ ਤਾਂ ਕਿ ਜਿਮਨੀ ਚੋਣ ਜਿੱਤਣ ਤੋਂ ਬਾਅਦ ਤੁਹਾਡੇ ਕੰਮਾਂ ਦੀ ਸ਼ੁਰੂਆਤ ਹੋ ਸਕੇ ਤੇ ਅਕਾਲੀ ਦਲ ਉੱਭਰ ਕੇ 2027 'ਚ ਆਪਣੀ ਸਰਕਾਰ ਬਣਾਵੇ।
ਹਾਂਜੀ ਸਰ, ਅੱਜ ਅਕਾਲੀ ਦਲ ਵੱਲੋਂ ਤੇ ਆਜ਼ਾਦ ਗਰੁੱਪ ਵੱਲੋਂ ਵਿਸ਼ਾਲ ਰੈਲੀ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ?
ਜੀ, ਇਹ ਆਜ਼ਾਦ ਗਰੁੱਪ ਅਤੇ ਅਕਾਲੀ ਦਲ ਨੂੰ ਇਕੱਠ ਲਈ ਸਮਰਥਨ ਵਿਖਾਉਣ ਵਾਸਤੇ ਰੈਲੀ ਕੀਤੀ ਜਾ ਰਹੀ ਹੈ। ਇਹ ਰੈਲੀ ਦਾ ਸੁਭਾਅ ਦਿਖਾਉਣਾ ਚਾਹੁੰਦੇ ਨੇ, ਵਿਰੋਧੀਆਂ ਨੂੰ ਪਤਾ ਲੱਗ ਜਾਊਗਾ ਵੀ ਇਹਨਾਂ 'ਚ ਕਿੰਨਾ ਕੁ ਅਕਾਲੀ ਦਲ 'ਚ ਹੈਗਾ ਵਾ, ਵੀ ਟੁੱਟੀ ਨਹੀਂ ਅਕਾਲੀ ਦਲ, ਪਹਿਲੋਂ ਸੀ, ਹੁਣ ਨਵੇਂ ਉੱਭਰ ਕੇ ਦੁਬਾਰਾ ਆਊਗੀ।
ਆਪਣੇ ਸਮਰਥਕਾਂ ਨੂੰ, ਹਲਕਾ ਵਾਸੀਆਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਜੀ?
ਇਹ ਅਪੀਲ ਕਰਾਂਗੇ ਕਿ ਇੱਕ ਵਾਰ ਫਿਰ ਸ਼੍ਰੋਮਣੀ ਅਕਾਲੀ ਦਲ ਨੂੰ ਤੇ ਆਜ਼ਾਦ ਗਰੁੱਪ ਨੂੰ ਮੌਕਾ ਦੇ ਕੇ ਇਹਨਾਂ ਦੀ ਸਰਕਾਰ ਬਣਾਓ। ਆ ਜਿਮਨੀ ਚੋਣ 'ਚ ਹੀ ਪਤਾ ਲੱਗ ਜਾਊਗਾ ਕਿਵੇਂ ਆ, ਤੇ 27 ਦੇ ਚੋਣਾਂ 'ਚ ਪਤਾ ਲੱਗ ਜਾਊਗਾ।
ਹਾਂਜੀ ਸਰ, ਅੱਜ ਅਕਾਲੀ ਦਲ ਵੱਲੋਂ ਵਿਸ਼ਾਲ ਰੈਲੀ ਕੀਤੀ ਜਾ ਰਹੀ ਹੈ, ਆਜ਼ਾਦ ਗਰੁੱਪ ਦੇ ਨਾਲ ਰਲ ਕੇ, ਕੀ ਕਹਿਣਾ ਚਾਹੁੰਦੇ ਜੀ?
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਅਕਾਲੀ ਦਲ ਇੱਕ ਇਹੋ ਜਿਹੀ ਪਾਰਟੀ ਆ, ਮਾਂ ਬੋਲੀ ਪਾਰਟੀ, ਜਿਹੜੀ ਕਿ ਪੰਜਾਬ ਦੇ ਹੱਕਾਂ ਲਈ ਬੋਲਦੀ ਆ। ਅਸੀਂ ਪੂਰੇ ਤਰਨਤਾਰਨ ਹਲਕੇ ਨੂੰ ਬੇਨਤੀ ਕਰਾਂਗੇ ਕਿ ਆਪਾਂ ਜਿਹੜਾ ਸ਼੍ਰੋਮਣੀ ਅਕਾਲੀ ਦਲ, ਅੱਗੇ ਵੀ ਆਪਾਂ 10 ਸਾਲ ਰਾਜ ਕੀਤਾ, 10 ਸਾਲ ਦੇ ਵਿੱਚ ਨਿੱਘ ਮਾਣੇ ਆ। ਜੇ ਕੋਈ ਰਸ਼ਕਿਆ ਵਾਲਾ ਵਾ, ਉਹਦੀ ਵੀ ਓਨੀ ਚੱਲੀ ਆ, ਜੇ ਕੋਈ ਮੁੱਖ ਮੰਤਰੀ ਆ, ਉਹਦੀ ਵੀ ਓਨੀ ਚੱਲੀ ਆ। ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਵੀ ਵਰਕਰ ਆ, ਉਹਨਾਂ ਦੀ ਸਾਰਿਆਂ ਦੀ ਸਰਕਾਰੀ ਦਰਬਾਰੇ ਦਫ਼ਤਰਾਂ ਵਿੱਚ ਚੱਲਦੀ ਆ। ਤੇ ਮੈਂ ਤਰਨਤਾਰਨ ਹਲਕੇ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ, ਇਹ ਜਿਹੜਾ ਆਜ਼ਾਦ ਗਰੁੱਪ ਆ, ਇੱਕ ਆਜ਼ਾਦ ਗਰੁੱਪ ਇਹ ਉਹ ਆਜ਼ਾਦ ਗਰੁੱਪ ਆ ਕਿ ਜਿਹੜੇ ਐਮਐਲਏ ਤੋਂ ਸਤਾਏ ਹੋਏ, ਮਤਲਬ ਕਿ ਇਹਨਾਂ ਨੇ ਆਜ਼ਾਦ ਗਰੁੱਪ ਜਿਹੜਾ ਅਸੀਂ ਇਕੱਤਰ ਕੀਤਾ। ਤੇ ਆਓ, ਜਿਸ ਤਰ੍ਹਾਂ ਅਸੀਂ ਮਤਲਬ ਕਿ ਇਕੱਠੇ ਹੋ ਗਏ ਸਾਰੇ ਸਰਪੰਚ, ਪੰਚ, ਮੈਂਬਰ ਸਾਹਿਬਾਨ, ਕੌਂਸਲ ਸਾਹਿਬਾਨ ਅਤੇ ਚੇਅਰਮੈਨ ਸਾਹਿਬਾਨ ਸਾਰੇ ਹੀ, ਅੱਜ ਸਮੁੱਚੀ ਲੀਡਰਸ਼ਿਪ ਜਿਹੜੀ ਆਜ਼ਾਦ ਗਰੁੱਪ ਦੀ ਆ, ਤਕਰੀਬਨ 70 ਦੇ 80 ਦੇ ਕਰੀਬ ਜਿਹੜੇ ਮੇਨ ਕੌਂਸਲ ਸਾਹਿਬਾਨ, ਸਰਪੰਚ ਸਾਹਿਬ ਤੇ ਚੇਅਰਮੈਨ ਸਾਹਿਬ ਅੱਜ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋ ਰਹੇ ਆ ਤੇ ਸ਼੍ਰੋਮਣੀ ਅਕਾਲੀ ਦਲ ਦੀ ਮਦਦ ਕਰਕੇ ਤਰਨਤਾਰਨ ਤੋਂ ਫਿਰ ਇੱਕ ਇਤਿਹਾਸ ਪੈਦਾ ਕਰੀਏ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਮਨੀ ਚੋਣ ਦੇ ਵਿੱਚ ਜਿਤਾ ਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਹੱਕ ਦੇ ਵਿੱਚ ਨਿਤਾਰੀਏ ਜੀ ਆਪਾਂ।
ਸਰ, ਅੱਜ ਆਜ਼ਾਦ ਗਰੁੱਪ ਵੱਲੋਂ ਰੈਲੀ ਕੀਤੀ ਜਾ ਰਹੀ ਹੈ, ਵਿਸ਼ਾਲ ਰੈਲੀ, ਸੁਖਬੀਰ ਬਾਦਲ ਜੀ ਵੀ ਆ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਆਜ਼ਾਦ ਗਰੁੱਪ ਹੈ ਜਿਹੜਾ, ਇਹ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਰਿਹਾ ਵਾ ਤੇ ਜਿਹੜੀ ਜਿਮਨੀ ਚੋਣ ਹੋ ਰਹੀ ਆ, ਉਹਨੂੰ ਤਕੜੀ ਲੀਡ ਦੇ ਨਾਲ ਜਿਮਨੀ ਚੋਣ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਵਾਂਗੇ।
ਤੁਹਾਡੇ ਵੱਲੋਂ ਵੀ ਵੱਡਾ ਇਕੱਠ ਕੀਤਾ ਜਾ ਰਿਹਾ ਵਾ, ਕੀ ਕਹਿਣਾ ਚਾਹੁੰਦੇ ਜੀ ਆਪਣੇ ਸਮਰਥਕਾਂ ਨੂੰ?
ਵੇਖੋ ਜੀ, ਮੈਂ ਆਪਣੇ ਸਮਰਥਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਜਿਹੜੇ ਹਰ ਸਮੇਂ ਮੇਰਾ ਸਾਥ ਦਿੰਦੇ ਆ ਤੇ ਮੇਰੇ ਵੋਟਰਾਂ ਸਪੋਰਟਰਾਂ ਦਾ ਵੀ ਬਹੁਤ ਸਾਥ ਹੁੰਦਾ ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਜਿਮਨੀ ਚੋਣਾਂ ਨੂੰ ਲੈ ਕੇ ਹਲਕਾ ਤਰਨਤਾਰਨ ਦੇ ਵਾਸੀਆਂ ਨੂੰ ਕੀ ਅਪੀਲ ਕਰਨੀ ਚਾਹੁੰਦੇ?
ਮੈਂ ਤਰਨਤਾਰਨ ਦੇ ਹਲਕਾ ਵਾਸੀਆਂ ਨੂੰ ਇਹੋ ਅਪੀਲ ਕਰਨੀ ਚਾਹੁੰਦਾ ਵਾਂ ਵੀ ਜੋ ਉਹਨਾਂ ਦੀਆਂ ਜਿਮਨੀ ਚੋਣ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕੀਤਾ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਠਾਠਾਂ ਠਾਠਾਂ ਮਾਰਦਾ ਜਿਹੜਾ ਇਕੱਠ ਵਾ, ਹਜ਼ਾਰਾਂ ਦੀ ਗਿਣਤੀ ਤੇ ਸੈਂਕੜਾ ਜਿਹੜੇ ਲੋਕ ਜਿਹੜੇ ਸਾਡੇ ਨਾਲ ਜਿਹੜਾ ਆਜ਼ਾਦ ਗਰੁੱਪ ਦੇ ਜਿਹੜੇ ਸਮਰਥਨ ਦੇ ਗਏ, ਉਹਨਾਂ ਨੂੰ ਅੱਜ ਜਿਹੜਾ ਅਕਾਲੀ ਦਲ ਨੂੰ ਜਿਹੜਾ ਸਮਰਥਨ ਦਿੱਤਾ ਜਾ ਰਿਹਾ ਵਾ, ਉਹਦੇ ਸਬੰਧ ਵਿੱਚ ਜਿਹੜੀ ਰੈਲੀ ਆ 20 ਤਰੀਕ ਨੂੰ ਅੱਜ ਜਿਹੜਾ ਝਬਾਲ ਵਿਖੇ ਸ਼੍ਰੋਮਣੀ ਅਕਾਲੀ ਦਲ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਆ ਰਹੇ ਨੇ ਸੰਬੋਧਨ ਕਰਨ ਲਈ, ਤੇ ਠਾਠਾਂ ਮਾਰਦਾ ਜਿਹੜਾ ਇਕੱਠ 400 ਦੇ ਕਰੀਬ ਜਿਹੜੀ ਗੱਡੀ ਆ, ਉਹ ਅਸੀਂ ਲੈ ਕੇ ਤਰਨਤਾਰਨ ਦੇ ਜਿਹੜੇ ਸ਼ਹਿਰ ਵਾਸੀ ਜਿਹੜੇ ਆ, ਉਹ ਝਬਾਲ ਵਿਖੇ ਪਹੁੰਚ ਰਹੇ ਨੇ।
ਮੈਂ ਡਾਕਟਰ ਸੁਖਦੇਵ ਸਿੰਘ ਲੋਕਾ। ਅੱਜ ਝਬਾਲ ਦੇ ਵਿੱਚ ਬਹੁਤ ਵੱਡੀ ਰੈਲੀ ਹੋ ਰਹੀ ਆ, ਜਿਹੜੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਉਸ ਰੈਲੀ ਦੇ ਵਿੱਚ ਪਹੁੰਚ ਰਹੇ ਨੇ, ਜਿਹਦੇ ਵਿੱਚ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਆ ਕੇ ਆਜ਼ਾਦ ਗਰੁੱਪ, ਜਿਹਦੀ ਪ੍ਰਤੀਨਿਧਤਾ ਜਿਹੜੀ ਆ ਆਜ਼ਾਦ ਗਰੁੱਪ ਜਿਹੜੀ ਕਰ ਰਿਹਾ ਵਾ, ਉਹਦੀ ਸ਼ਮੂਲੀਅਤ ਹੋ ਰਹੀ ਅੱਜ, ਜਿਹਦੇ ਵਿੱਚੋਂ ਤਰਨਤਾਰਨ ਦੇ ਵਿੱਚੋਂ ਲਗਭਗ 300 ਗੱਡੀ ਜਿਹੜੀ ਆ ਤਿਆਰ ਬਰ ਤਿਆਰ ਆ। ਮਤਲਬ ਤੁਸੀਂ ਝਾਤੀ ਮਾਰ ਸਕਦੇ ਜੀ, ਤਰਨਤਾਰਨ ਦੇ ਵਿੱਚੋਂ 300 ਗੱਡੀ ਜਿਹੜੀ ਆ ਉਹ ਜਾ ਰਹੀ ਆ, ਜਿਹਦੇ ਵਿੱਚ ਕੌਂਸਲਰ ਜਿਹੜੇ ਸਾਡੇ ਤੇ ਲਗਭਗ ਸਾਬਕਾ ਕੌਂਸਲਰ, ਬਹੁਤ ਸਾਰੇ ਕੌਂਸਲਰ ਨੇ ਤਰਨਤਾਰਨ ਦੇ ਹਰ ਵਾਰਡ ਦੇ ਵਿੱਚੋਂ ਬਹੁਤ ਸਾਰੇ ਲੋਕ ਇਕੱਠੇ ਹੋ ਕੇ ਉਸ ਰੈਲੀ ਦੇ ਵਿੱਚ ਸ਼ਾਮਲ ਹੋ ਰਹੇ ਨੇ। ਸੋ ਦੱਸਣ ਵਾਲੀ ਗੱਲ ਇਹ ਆ ਵੀ ਜਿਹੜੀ ਅੱਜ ਦੀ ਰੈਲੀ ਹੋ ਰਹੀ ਆ ਨਾ, ਉਹਦੇ ਵਿੱਚ ਆਜ਼ਾਦ ਗਰੁੱਪ ਦੇ ਉਸ ਰੈਲੀ ਦੇ ਵਿੱਚ ਪਰਮਜੀਤ ਸਿੰਘ ਜੀ ਪੰਮਾ, ਜਿਹੜੇ ਉਸ ਝਬਾਲ ਵਾਲੀ ਬੈਲਟ ਤੋਂ ਉੱਤੋਂ ਮਤਲਬ ਰਿਪਰੈਜ਼ੈਂਟੇਟਿਵ ਕਰ ਰਹੇ ਨੇ, ਉਹਦੇ ਲਗਭਗ ਉਹਦੀ ਅਗਵਾਈ ਦੇ ਥੱਲੇ ਪਿਛਲੇ ਦਿਨੀਂ ਜਿਹੜੀ ਇੱਕ ਕਾਨਫਰੰਸ ਗੱਗੋ ਬੂਹੇ ਹੋਈ ਸੀ, ਉਸ ਰੈਲੀ ਦੇ ਵਿੱਚ ਪ੍ਰਿੰਸੀਪਲ ਸੁਖਵਿੰਦਰ ਸਿੰਘ ਜੀ ਰੰਧਾਵਾ ਜੀ ਨੂੰ ਉਸ ਗਰੁੱਪ ਦਾ ਪ੍ਰਧਾਨ ਚੁਣ ਲਿਆ ਗਿਆ ਸੀ ਔਰ ਉਹਨਾਂ ਦੀ ਅਗਵਾਈ ਦੇ ਥੱਲੇ ਅੱਜ ਲਗਭਗ 50 ਸਰਪੰਚ, ਮੌਕੇ ਦੇ ਮੌਜੂਦ 50 ਸਰਪੰਚ ਔਰ ਲਗਭਗ 40-50 ਸਾਬਕਾ ਸਰਪੰਚ, ਬਹੁਤ ਸਾਰੇ ਚੇਅਰਮੈਨ ਤੇ ਹੋਰ ਬਹੁਤ ਸਾਰੀਆਂ ਜਿਹੜੀਆਂ ਜ਼ਿੰਮੇਵਾਰ ਸ਼ਖਸੀਅਤਾਂ ਜਿਹੜੀਆਂ ਉਸ ਰੈਲੀ ਦੇ ਵਿੱਚ ਸ਼ਾਮਲ ਹੋ ਰਹੀਆਂ ਔਰ ਜਿਹੜੀਆਂ ਸਾਰੀਆਂ ਜਿਹੜੀਆਂ ਅੱਜ ਜਿਹੜੀਆਂ ਵਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਰਹੀਆਂ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਵੱਡਾ ਜਿਹੜਾ ਹੁੰਗਾਰਾ ਜਿਹੜਾ ਵਾ ਅੱਜ ਮਿਲ ਰਿਹਾ ਹੈਗਾ।